ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਚਨ ਆਪਾਂ ਰੋਜ਼ ਪੜ੍ਹਦੇ ਹਾਂ, ਹਮੇਸ਼ਾ ਹੀ ਯਾਦ ਰੱਖਾਂਗੇ ਕਿ ਮਹਾਰਾਜ ਨੇ ਸਾਡੇ ਵਾਸਤੇ ਸੁੱਖ ਮੰਗੀ, ਭਲਾ ਮੰਗਿਆ। ਪਹਿਰਾ ਲਾਇਆ ਸਾਰੀ ਰਾਤ, ਰਾਤ ਲੰਘੀ, ਦਿਨ ਚੜਿਆ, ਅੱਠ ਪਹੁ ਦਾ ਲਓ ਆ ਗਈ ਦਸ ਲੱਖ ਫੌਜ। ਪਾ ਲਿਆ ਘੇਰਾ ਗੜੀ ਨੂੰ ਆਲੇ ਤੋਂ ਦੁਆਲੇ ਤੋਂ, ਖੱਬੇ ਸੱਜੇ ਅੱਗੇ ਪਿੱਛੇ ਘੇਰਾ ਪਾ ਲਿਆ। ਜਿੱਥੇ ਦੂਰ ਦੂਰ ਵੇਖਣ ਫੌਜਾਂ ਹੀ ਦਿਸਦੀਆਂ ਨੇ, ਜ਼ਾਲਮ ਜਰਵਾਣ ਹੀ ਦਿਸਦੇ ਨੇ। ਸਿੰਘ ਆਏ ਮਹਾਰਾਜ ਦੇ ਕੋਲ ਆ ਕੇ ਕਹਿੰਦੇ, ਪਾਤਸ਼ਾਹ ਹੁਣ ਕੀ ਕਰਾਂਗੇ ਆਪਾਂ? ਮਹਾਰਾਜ ਨੂੰ ਨਾ ਬੇਨਤੀ ਕੀਤੀ, ਇਹ ਇਹਦਾ ਮਤਲਬ ਇਹ ਨਹੀਂ ਵੀ ਘਬਰਾ ਗਏ। ਬੇਨਤੀ ਇਹ ਕਰਦੇ ਆ, ਮਹਾਰਾਜ ਹੁਣ ਉਹ ਤੇ ਇੰਨੇ ਲੱਖਾਂ ਦੀ ਤਾਦਾਦ ਵਿੱਚ ਚੜ੍ਹ ਕੇ ਆ ਗਏ, ਆਪਾਂ ਚਾਲੀ ਆ, ਤਰੀਕਾ ਦੱਸੋ ਹੁਣ ਕੋਈ, ਕਿਰਪਾ ਕਰੋ। ਉਸ ਵਕਤ ਫਿਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਖਿਆ, ਕਹਿੰਦੇ ਸਿੰਘੋ ਲਓ ਫਿਰ ਸੁਣੋ। ਕਹਿੰਦੇ ਅਸੀਂ ਬਚਨ ਕੀਤੇ ਸੀ, ਇਹ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਨੂੰ ਜਦੋਂ ਖਾਲਸਾ ਸਜਾਇਆ, ਉਹ ਬਚਨ ਉਦੋਂ ਕੀਤੇ ਸੀ, ਉਹ ਬਚਨ ਕੀਤੇ ਅੱਜ ਇੱਥੇ ਸੱਤ ਹੋ ਜਾਣੇ। ਮਹਾਰਾਜ ਕਿਹੜੇ? ਕਹਿੰਦੇ ਸਵਾ ਲੱਖ ਸੇ ਏਕ ਲੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਚਿੜੀਓਂ ਸੇ ਮੈਂ ਬਾਜ ਤੜਾਊਂ, ਤਬੈ ਗੋਬਿੰਦ ਸਿੰਘ ਨਾਮ।
ਨਾਮ ਕਹਾਉ।
ਜੀ ਗਿੱਦੜੋਂ ਸ਼ੇਰ ਬਣਾਇਆ ਬਾਜਾਂ ਵਾਲੇ ਨੇ, ਗਿੱਦੜੋਂ ਸ਼ੇਰ ਬਣਾਇਆ ਬਾਜਾਂ ਵਾਲੇ ਨੇ,
ਗਿੱਦੜੋਂ ਸ਼ੇਰ ਬਣਾਇਆ ਬਾਜਾਂ ਵਾਲੇ ਨੇ, ਗਿੱਦੜੋਂ ਸ਼ੇਰ ਬਣਾਇਆ ਬਾਜਾਂ ਵਾਲੇ ਨੇ, ਗਿੱਦੜੋਂ ਸ਼ੇਰ ਬਣਾਇਆ ਬਾਜਾਂ ਵਾਲੇ ਨੇ, ਗਿੱਦੜੋਂ ਸ਼ੇਰ ਬਣਾਇਆ ਬਾਜਾਂ ਵਾਲੇ ਨੇ।
ਗੱਜ ਕੇ ਚਿੜੀਆਂ ਤੋਂ ਬਾਜ ਤੜਾਇਆ ਕਲਗੀਆਂ ਵਾਲੇ ਨੇ, ਚਿੜੀਆਂ ਤੋਂ ਬਾਜ ਤੜਾਇਆ ਬਾਜਾਂ ਵਾਲੇ ਨੇ,
ਚਿੜੀਆਂ ਤੋਂ ਬਾਜ ਤੜਾਇਆ ਬਾਜਾਂ ਵਾਲੇ ਨੇ, ਚਿੜੀਆਂ ਤੋਂ ਬਾਜ ਤੜਾਇਆ ਬਾਜਾਂ ਵਾਲੇ ਨੇ,
ਚਿੜੀਆਂ ਤੋਂ ਬਾਜ ਤੜਾਇਆ ਬਾਜਾਂ ਵਾਲੇ ਨੇ,
ਚਿੜੀਆਂ ਤੋਂ ਬਾਜ ਤੜਾਇਆ ਬਾਜਾਂ ਵਾਲੇ ਨੇ।
ਆਹ ਬਚਨ ਹੋ ਜਾਣੇ ਆ ਸਰ, ਉਹ ਜੋਸ਼ ਭਰਤਾ ਮਹਾਰਾਜ ਨੇ ਉਹਨਾਂ ਦੇ ਅੰਦਰ। ਤੇ ਵੇਖੋ ਫਿਰ ਸਾਧ ਸੰਗਤ ਜੀ, ਜਿਹੜਾ ਫੌਜਾਂ ਦਾ ਲੀਡਰ ਸੀ ਸੈਨਾਪਤੀ ਮਰਦੂਦ ਖਾਂ, ਫੌਜਾਂ ਨੂੰ ਉਹਨੇ ਪਿੱਛੇ ਹਟਾਤਾ। ਕਹਿੰਦਾ ਹਟੋ, ਪਿੱਛੇ ਹਟੋ। ਕਹਿੰਦਾ, ਕਹਿੰਦੇ ਕੀ ਹੋਇਆ? ਕਹਿੰਦਾ ਇਕੱਲਾ ਹੀ ਬਹੁਤ ਆ, ਗੁਰੂ ਗੋਬਿੰਦ ਸਿੰਘ ਨੂੰ ਫੜਨ ਵਾਸਤੇ ਇਕੱਲਾ ਹੀ ਬਹੁਤ ਆ, ਦੂਆ ਨਾਲ ਹੀ ਨਹੀਂ ਮੈਂ ਲਾ ਕੇ ਜਾਣਾ, ਇਕੱਲਾ ਹੀ ਜਾਊ ਤੇ ਗੁਰੂ ਗੋਬਿੰਦ ਸਿੰਘ ਨੂੰ ਫੜ ਕੇ ਲਿਆਉ, ਫੜ ਕੇ ਮਹਾਰਾਜ। ਮਾਣ ਸੀ, ਕਹਿੰਦੇ ਆਕੜ ਸੀ, ਹੰਕਾਰ ਸੀ। ਤੇ ਚੇਤਾ ਰੱਖੋ, ਹੰਕਾਰ ਜਦੋਂ ਆ ਜੇ ਬੰਦੇ ਨੂੰ ਢਹਿ ਢੇਰੀ ਕਰਕੇ ਰੱਖ ਦਿੰਦਾ।
ਨੀਵੇਂ ਪਾਉਣ ਮੁਰਾਦਾਂ ਉੱਚੀ ਆਕੜ ਵਾਲੇ ਢਹਿੰਦੇ ਨੇ। ਤੇ ਮਹਾਰਾਜ ਦਾ ਸੁਭਾਅ ਸੀ ਤੇ ਪਹਿਲਾਂ ਵਾਰ ਕਰਨਾ ਨਹੀਂ, ਜਦੋਂ ਅਗਲਾ ਚੜ੍ਹ ਕੇ ਆ ਜੇ ਫਿਰ ਵਾਰ ਉਹਦਾ ਸਹਿਣਾ ਨਹੀਂ। ਇਹ ਮਹਾਰਾਜ ਦੀ ਅਵਸਥਾ ਹੈ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ। ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਡਰ ਨਹੀਂ ਲੈਣਾ, ਫਿਰ ਡਰ ਦਿਓ ਨਾ ਪਹਿਲਾਂ ਕਿਸੇ ਨੂੰ, ਡਰਾਓ ਨਾ, ਡਰ ਦੇਣਾ ਨਹੀਂ। ਤੇ ਜਦੋਂ ਅਗਲਾ ਚੜ੍ਹ ਕੇ ਆ ਜੇ, ਮਾਰਨ ਤੱਕ ਆ ਜੇ, ਫਿਰ ਆਪਾਂ ਫਿਰ ਕਹਿੰਦੇ ਨਾ ਭਾਈ ਆ ਸ਼ਸਤਰ ਕਾਹਦੇ ਵਾਸਤੇ ਦਿੱਤੇ ਨੇ ਤੁਹਾਨੂੰ? ਆ ਸ਼ਸਤਰ ਜਿਹੜੇ ਦਿੱਤੇ ਇਸੇ ਕਰਕੇ ਦਿੱਤੇ ਆ ਵੀ ਇਹ ਰੱਖਿਆ ਕਰਦੇ ਨੇ ਆਪਣੇ। ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਤੀਰ ਸਹਿਬ ਸਰੋਹੀ ਸਹਿਤੀ ਜਹ ਹਮਾਰੇ ਪੀਰ, ਇਸੇ ਵਾਸਤੇ ਹੀ ਨੇ। ਤੇ ਮਹਾਰਾਜ ਨੇ ਜਦੋਂ ਵੇਖਦੇ ਆ ਵੀ ਮਰਦੂਦ ਖਾਨ ਨੇ ਭਾਈ ਪੌੜੀ ਲਾ ਲਈ ਮਹਾਰਾਜ ਨੂੰ ਫੜਨ ਵਾਸਤੇ, ਕਿਲੇ ਨੂੰ ਪੌੜੀ ਲਾ ਲਈ। ਜਦੋਂ ਪੌੜੀ ਤੇ ਚੜ੍ਹਦਾ ਨੇੜੇ ਚਲੇ ਗਿਆ ਨਾ ਮਹਾਰਾਜ ਦੇ, ਮਹਾਰਾਜ ਨੇ ਵੇਖਿਆ ਵੀ ਇਹ ਤੇ ਪੌੜੀ ਲਾ ਕੇ ਆ ਗਿਆ, ਲਓ ਹੁਣ ਇਹਦਾ ਕੰਮ ਕਰਨਾ ਪੈਣਾ। ਤੀਰ ਕੱਢਿਆ ਉਸੇ ਵਕਤ, ਖਿੱਚ ਕੇ ਤੀਰ ਮੱਥੇ 'ਚ ਮਾਰਿਆ ਤੇ ਧਰਤੀ ਤੇ ਡਿੱਗ ਗਿਆ।
ਸਤਿ ਸ੍ਰੀ ਅਕਾਲ।
ਧਰਤੀ ਤੇ ਡਿੱਗ ਗਿਆ ਮਰਦੂਦ ਖਾਂ। ਕਹਿੰਦੇ ਫੌਜਾਂ ਦੀਆਂ ਵੀ ਚੀਕਾਂ ਨਿਕਲ ਗਈਆਂ, ਉਹਦੀਆਂ ਤੇ ਚੀਕਾਂ ਖਤਮ ਹੀ ਹੋ ਗਈਆਂ ਮਰਦੂਦ ਖਾਂ ਦੀਆਂ। ਤੇ ਕਹਿੰਦੇ ਹਾਏ ਹਾਏ, ਤੜਫਦਾ ਤੜਫਦਾ ਮਰਿਆ ਫਿਰ ਉਸ ਵਕਤ। ਐਸਾ ਹਾਲ ਉਹਦਾ ਹੋ ਗਿਆ। ਫੌਜਾਂ ਕਹਿੰਦੀਆਂ ਵੀ ਹੁਣ ਫੌਜਾਂ ਦੀ ਜਿਹੜੀ ਐਨਰਜੀ, ਫੌਜਾਂ ਦੀ ਤਾਕਤ ਕਿੱਥੇ ਰਹਿਣੀ ਸੀ ਜਾਂ ਸੈਨਾਪਤੀ ਮਰ ਗਿਆ। ਉਹ ਕਹਿੰਦੇ ਗੱਲਾਂ ਕਰਦੇ ਆ ਫੌਜ ਦੇ ਜਿਹੜੇ ਬੰਦੇ ਆ, ਉਹ ਕਹਿੰਦੇ ਵੀ ਇਹ ਗਿਆ ਸੀ ਚੜ੍ਹ ਕੇ ਤੇ ਆਪੇ ਮਰ ਕੇ ਆ ਗਿਆ, ਸਾਨੂੰ ਇਹ ਕਹਿੰਦਾ ਪਿੱਛੇ ਹਟ ਜਾਓ। ਹੁਣ ਉਹਨਾਂ ਦੇ ਮਨਾਂ 'ਚ ਵੀ ਡਰ ਪੈ ਗਿਆ। ਫੌਜਾਂ ਕਹਿੰਦੇ ਦਬਾਅ ਬਣਾ ਲਓ ਇਹਨਾਂ ਤੇ, ਹੋ ਸਕਦਾ ਡਰ ਜਾਣ। ਜਦੋਂ ਨੇੜੇ ਜੇ ਨੂੰ ਗਏ ਨਾ, ਹੱਲਾ ਜਿਹਾ ਬੋਲਿਆ ਤੇ ਸਿੰਘਾਂ ਨੇ ਜਕਾਰੇ ਛੱਡਣੇ ਸ਼ੁਰੂ ਕਰਤੇ, ਬੋਲੇ ਸੋ ਨਿਹਾਲ ਦੇ ਜਕਾਰੇ ਸ਼ੁਰੂ ਕਰਤੇ, ਗਜਾਉਣ ਲੱਗ ਗਏ ਜਕਾਰੇ। ਉਹ ਫੇਰ ਪਿੱਛੇ ਨੂੰ ਹਟ ਕੇ ਕਹਿੰਦੇ ਗਿਣਤੀ ਬਹੁਤੀ ਹੋਵੇ, ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਗਿਣਤੀ ਥੋੜੀ ਨਹੀਂ, ਗਿਣਤੀ ਬਹੁਤੀ ਹੈ ਸਿੰਘਾਂ ਦੀ। ਆਵਾਜ਼ ਐ ਆਉਂਦੀ ਆ ਵੀ ਪਤਾ ਨਹੀਂ ਸਾਡੇ ਨਾਲੋਂ ਵੀ ਜ਼ਿਆਦਾ, ਸਾਡੇ ਨਾਲੋਂ ਵੀ ਜ਼ਿਆਦਾ, ਕਿਉਂਕਿ ਮਹਾਰਾਜ ਨੇ ਉਹ ਤਾਕਤ ਭਰਤੀ ਨਾ ਵੀ ਸਵਾ ਲੱਖ ਸੇ
ਏਕ ਲੜਾ।
ਉਹ ਜੋਸ਼, ਉਹ ਤਾਕਤ। ਵੈਰੀਆਂ ਦੇ ਨਾਲ ਜੰਗ ਕਰਨ ਵਾਸਤੇ ਮਹਾਰਾਜ ਨੇ ਅੱਠ ਸਿੰਘਾਂ ਦਾ ਪਹਿਲਾ ਜਥਾ ਬਣਾਇਆ ਸੀ, ਜਿਹਦੇ ਵਿੱਚ ਬਾਬਾ ਕੋਠਾ ਸਿੰਘ ਤੇ ਬਾਬਾ ਮਦਨ ਸਿੰਘ। ਇਹ ਮਹਾਰਾਜ ਦੇ ਬੜੇ ਜੋਸ਼ੀਲੇ ਸੂਰਮੇ ਕਹਿ ਲੋ, ਤਕੜੇ ਯੋਧੇ ਕਹਿ ਲੋ, ਬਾਬਾ ਕੋਠਾ ਸਿੰਘ, ਬਾਬਾ ਮਦਨ ਸਿੰਘ, ਇਹਨਾਂ ਦਾ ਪਹਿਲਾ ਜਥਾ ਬਣਾਇਆ। ਜਦੋਂ ਇਹ ਮੈਦਾਨ ਵਿੱਚ ਨਿਤਰੇ ਤੇ ਸੱਚਮੁੱਚ ਕਹਿੰਦੇ ਵੈਰੀਆਂ ਨੂੰ ਭਾਜੜਾਂ ਪਵਾਤੀਆਂ।
ਵਾਹ ਵਾਹ, ਜਵਾਬ ਦਿਆ ਕਰੋ ਜਕਾਰੇ ਦਾ ਗੱਜ ਕੇ।
ਸਤਿ ਸ੍ਰੀ ਅਕਾਲ।
ਜਦੋਂ ਜਕਾਰਾ ਆਵੇ ਨਾ, ਜਵਾਬ ਤੁਸੀਂ ਵੀ ਦਿਆ ਕਰੋ ਸਾਧ ਸੰਗਤ, ਇਹਦੇ ਨਾਲ ਜੋਸ਼ ਬਣ ਜਾਂਦਾ ਹੈ। ਉਹ ਜੋਸ਼ ਗੁਰੂ ਕੇ ਸਿੰਘਾਂ ਦਾ, ਬਾਬਾ ਕੋਠਾ ਸਿੰਘ, ਬਾਬਾ ਮਦਨ ਸਿੰਘ, ਕਹਿੰਦੇ ਐ ਜੰਗ ਕਰਦੇ ਐ ਵੈਰੀਆਂ ਵੈਰੀਆਂ ਦੀਆਂ, ਕਹਿੰਦੇ ਆ ਧੌਣਾਂ ਤੇ ਨਾ ਚੜ੍ਹ ਕੇ, ਆ ਧੌਣਾਂ ਤੇ ਚੜ੍ਹ ਕੇ ਆ ਸਿਰ ਉਹਨਾਂ ਦੇ ਧੜ ਨਾਲੋਂ ਐ ਵੱਖ ਕਰਦੇ ਆ ਜਿਵੇਂ ਪਤਾ ਨਹੀਂ ਕਹਿੰਦੇ ਜਿਵੇਂ ਉਹ ਸ਼ੇਰ ਨਹੀਂ ਸ਼ਿਕਾਰ ਕਰਦਾ, ਉਹੀ ਗੱਲ ਹੋ ਗਈ। ਕਈ ਦਿਨਾਂ ਦੇ ਭੁੱਖੇ ਐ, ਪਰ ਐ ਜੋਸ਼ ਵਿੱਚ ਆ ਕੇ ਲੜਦੇ ਆ, ਪਤਾ ਨਹੀਂ ਕਿੰਨੇ ਕੀ ਰੱਜੇ ਹੋਏ। ਜ਼ਾਲਮਾਂ ਦੀਆਂ ਚੀਕਾਂ ਕਢਾਤੀਆਂ, ਭੱਜਣ ਲੱਗ ਪਏ, ਇੱਧਰ ਉੱਧਰ ਨੂੰ ਖਿਸਕਣ ਲੱਗ ਪਏ, ਹਾਏ ਮਰ ਗਏ, ਹਾਏ ਮਰ ਗਏ ਦੀਆਂ ਆਵਾਜ਼ਾਂ ਆਉਂਦੀਆਂ, ਕਿਤੇ ਭੱਜਣ ਨੂੰ ਰਾਹ ਨਹੀਂ ਮਿਲਦਾ। ਹੁਣ ਵੈਰੀਆਂ ਦੀ ਗਿਣਤੀ ਇੰਨੀ ਆ ਵੀ ਕਿੱਧਰ ਨੂੰ ਭੱਜਣ, ਬਸ ਜਿਹੜਾ ਆ ਗਿਆ ਆਹੋ ਲਾਈ ਜਾਂਦੇ ਨੇ। ਕਹਿੰਦੇ ਲਾਸ਼ਾਂ ਵਿਛਾਤੀਆਂ ਗੁਰੂ ਦੇ ਸਿੰਘਾਂ ਨੇ, ਕਿਸੇ ਦਾ ਵਾਰ ਆਪਣੇ ਤੇ ਹੋਣ ਹੀ ਨਹੀਂ ਸੀ ਦਿੰਦੇ। ਐਦਾਂ ਫੁਰਤੀਲੇ ਸਿੰਘ ਸੀ ਮਹਾਰਾਜ ਦੇ, ਫੁਰਤੀਲੇ ਜੋਸ਼ੀਲੇ ਯੋਧੇ। ਸੂਰਮੇ ਦੀ ਇਹੀ ਪਹਿਚਾਣ ਹੁੰਦੀ ਹੈ ਵੀ ਲੜਨਾ ਕਿਵੇਂ ਹੈ ਤੇ ਵਾਰ ਦੂਸਰੇ ਦਾ ਰੋਕਣਾ ਕਿਵੇਂ, ਸੂਰਮੇ ਦੀ ਪਹਿਚਾਣ ਹੁੰਦੀ ਹੈ। ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕੇ, ਪੁਰਜਾ ਪੁਰਜਾ ਕੱਟ ਮਾਰੈ ਕਬੂ ਨਾ ਛਾਡੈ।
ਹੇਤ ਖੇਤ।
ਲਓ ਆ ਗਈ ਗੱਲ, ਹੁਣ ਆਪਣੀ ਸ਼ਹੀਦੀ ਵੀ ਪਾਉਂਦੇ ਆ। ਦੀਨ ਵਾਸਤੇ ਲੜੇ ਆ, ਧਰਮ ਵਾਸਤੇ ਜੂਝੇ ਆ। ਜੋਸ਼ ਇਸ ਗੱਲ ਦਾ ਜ਼ਿਆਦਾ ਸੀ ਵੀ ਇਹਨਾਂ ਨੇ ਝੂਠੀਆਂ ਸੌਹਾਂ ਖਾਧੀਆਂ, ਇਹ ਸੌਹਾਂ ਖਾ ਕੇ ਮੁਕਰ ਗਏ, ਉਹਦਾ ਵੀ ਜੋਸ਼ ਗੁੱਸਾ ਸੀ। ਕਹਿੰਦੇ ਲਾਸ਼ਾਂ ਵਿਛਾਤੀਆਂ, ਫਿਰ ਆਪਣੇ ਤੇ ਵਾਰ ਉਹਨਾਂ ਨੇ ਖਾਧੇ ਸੀ। ਪਹਿਲਾਂ ਤੇ ਹੋਣ ਹੀ ਨਹੀਂ ਸੀ ਦਿੰਦੇ ਵਾਰ, ਪਰ ਹੁਣ ਸ਼ਹਾਦਤ ਦਾ ਜਾਮ ਤੇ ਪੀਣਾ ਹੀ ਪੈਣਾ ਸੀ, ਧਰਮ ਦੇ ਲੇਖੇ ਤੇ ਜਿੰਦ ਲਾਉਣੀ ਓ ਪੈਣੀ ਸੀ। ਸ਼ਹੀਦ ਹੁੰਦੇ ਨੇ। ਪਹਿਲਾ ਜਥਾ ਗਿਆ ਸੀ ਸ਼ਹੀਦ ਹੋ ਗਿਆ, ਦੂਸਰਾ ਜਥਾ ਗਿਆ ਸ਼ਹੀਦ ਹੋ ਗਿਆ। ਜਦੋਂ ਸਿੰਘ ਸ਼ਹੀਦੀ ਪਾਉਂਦੇ ਸੀ ਨਾ, ਸਿੰਘ ਜਕਾਰੇ ਛੱਡਦੇ ਸੀ ਵੀ ਸ਼ਹੀਦ ਹੋ ਗਏ ਤੇ ਜਕਾਰੇ ਛੱਡਦੇ। ਜੰਜ ਚੜੀ ਸ਼ਹੀਦਾਂ ਦੀ ਸੰਗ ਤੇ ਬੰਨ ਕੇ ਮੌਤ ਦੇ ਗਾਨੇ, ਮੌਤ ਨੂੰ ਹੱਥ ਪਾ ਲਿਆ। ਮੌਤ ਤੋਂ ਨਹੀਂ ਡਰੇ, ਉਹ ਮੌਤ ਤੋਂ ਨਹੀਂ ਘਬਰਾਏ, ਉਹਨਾਂ ਨੂੰ ਤੇ ਸਗੋਂ ਮਰਨ ਦਾ ਚਾਅ ਸੀ। ਅਸੀਂ ਹੁਣ ਡਰ ਮਰਨ ਤੋਂ ਡਰਦੇ ਆਂ ਵੀ ਹੋ ਸਕਦਾ ਅਸੀਂ ਮੌਤ ਨੂੰ ਭੁੱਲੀ ਬੈਠੇ ਆਂ ਕਿ ਮੌਤ ਸਾਡੇ ਤੇ ਆਉਣੀ ਹੀ ਨਹੀਂ। ਕਹਿੰਦੇ ਜੀਵ ਆਇਆ ਚਲਿਆ ਗਿਆ, ਚਾਰ ਜਾਣੇ ਨੇ ਮੋਢਾ ਲਾਇਆ ਚੁੱਕੀ ਜਾਂਦੇ ਆ, ਇਹ ਕਿਤੇ ਆਉਂਦਾ ਹੀ ਨਹੀਂ ਫੁਰਨਾ ਵੀ ਮੈਂ ਮੈਂ ਵੀ ਪੈ ਜਾਣਾ ਇਹਦੇ, ਮੈਂ ਵੀ ਖਤਮ ਹੋ ਜਾਣਾ।
ਪਰ ਮਰਨ ਤੋਂ ਕਹਿੰਦੇ ਦੁਨੀਆ ਡਰਦੀ ਹੈ, ਪਰ ਕਬੀਰ ਜਿਸ ਮਰਨੇ ਤੇ ਮਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ
ਜਗ ਡਰੈ ਪੂਰਨ ਪਰਮਾਨੰਦ।
ਮੋਹਿ ਮਰਨੇ ਕਾ ਮਰੋ ਤਾਂ ਹਰ ਕੇ ਦਵਾਰ, ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਪਹਿਲਾਂ ਉਹਨਾਂ ਨੇ ਇਹ ਦਿਮਾਗ 'ਚ ਗੱਲ ਰੱਖੀ ਵੀ ਮਰਨਾ ਹੈ, ਅੱਜ ਨਹੀਂ ਕੱਲ ਨਹੀਂ, ਜਿਉਣਾ ਬਾਅਦ 'ਚ ਸਿੱਖਿਆ, ਜ਼ਿੰਦਗੀ ਬਾਅਦ 'ਚ ਜਿਉਂ ਹੀ ਉਹਨਾਂ ਨੇ ਪਹਿਲਾਂ ਮਰਨਾ ਕਬੂਲਿਆ।
ਚਾਉ ਹੈ ਪਾਰ।
ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ ਹੋ ਸਭਨਾ ਕੀ ਰੇਨ ਕਾ ਤੋ ਆਓ ਹਮਾਰੇ
ਪਾਸ।
ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬਨ ਕੇ ਮੌਤ ਦੇ ਗਾਨੇ। ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬਨ ਕੇ ਮੌਤ ਦੇ ਗਾਨੇ। ਜੰਜ ਚੜੀ
ਸ਼ਹੀਦਾਂ ਦੀ ਸੰਗ ਤੇ ਬਨ ਕੇ ਮੌਤ ਦੇ ਗਾਨੇ।
ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬਨ ਕੇ ਮੌਤ ਦੇ
ਗਾਨੇ। ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬਨ ਕੇ ਮੌਤ ਦੇ ਗਾਨੇ। ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬਨ ਕੇ ਮੌਤ ਦੇ ਗਾਨੇ।
ਚੱਲੋ ਸਈਓ ਨੀ ਵੇਖਣ ਚੱਲੀਏ, ਆਸ਼ਿਕ ਸੂਲੀ ਚੜ੍ਹਦੇ ਨੇ। ਚੱਲੋ ਸਈਓ ਨੀ ਵੇਖਣ ਚੱਲੀਏ, ਆਸ਼ਿਕ ਸੂਲੀ ਚੜ੍ਹਦੇ ਨੇ।
ਚਲੋ ਚਲੋ ਨੀ ਵੇਖਣ ਚੱਲੀਏ, ਆਸ਼ਿਕ ਸੂਲੀ ਚੜ੍ਹਦੇ ਨੇ। ਚਲੋ ਸਈਓ ਨੀ ਵੇਖਣ ਚੱਲੀਏ, ਆਸ਼ਿਕ ਸੂਲੀ ਚੜ੍ਹਦੇ ਨੇ।
ਜਪਿਓ ਜੀ। ਚੱਲੀਏ ਆਸ਼ਿਕ ਸੂਲੀ ਚੜ੍ਹਦੇ।
ਨੀ ਵੇਖਣ ਚੱਲੀਏ, ਆਸ਼ਿਕ ਸੂਲੀ ਚੜ੍ਹਦੇ ਨੇ।
ਉਹ ਲੜਦੇ ਲੜਦੇ ਕਰਨ ਮਜਾਜਾ, ਮਰਨੋਂ ਕਦੇ ਨਾ ਡਰਦੇ। ਲੜਦੇ ਲੜਦੇ ਕਰਨ ਮਜਾਜਾ, ਮਰਨੋਂ ਕਦੇ ਨਾ ਡਰਦੇ ਨੇ। ਲੜਦੇ ਲੜਦੇ
ਕਰਨ ਮਜਾਜਾ, ਮਰਨੋਂ ਕਦੇ ਨਾ ਡਰਦੇ ਨੇ। ਲੜਦੇ ਲੜਦੇ ਕਰਨ ਮਜਾਜਾ,
ਮਰਨੋਂ ਕਦੇ ਨਾ ਡਰਦੇ ਨੇ। ਬੋਲਿਓ ਭਾਈ। ਕਰਨ ਮਜਾਜਾ ਮਰਨੋਂ, ਲੜਦੇ ਲੜਦੇ
ਮਰਨੋਂ ਕਦੇ ਨਾ ਡਰਦੇ ਨੇ।
ਚੱਲੋ ਸਈਓ ਨੀ ਵੇਖਣ ਚੱਲੀਏ, ਆਸ਼ਿਕ ਸੂਲੀ ਚੜ੍ਹਦੇ। ਲੜਦੇ ਲੜਦੇ ਕਰਨ ਮਜਾਜਾ, ਕਹਿੰਦੇ ਮੌਤ ਨੂੰ ਵੇਖ ਕੇ ਖੁਸ਼ ਹੁੰਦੇ। ਲੜਦੇ ਲੜਦੇ ਕਰਨ ਮਜਾਜਾ, ਮਰਨੋਂ ਕਦੇ ਨਾ ਡਰਦੇ।